ਦੋਸਤੋ ਸਤਰੀ ਆਕਾਰ ਸਫਲ ਜੀਵਨ ਜਿਉਣ ਲਈ ਕੁਝ ਧਿਆਨ ਦੇ ਉਕਣਾ ਕਿਸੇ ਤੋਂ ਬਦਲਾ ਲੈਣ ਦੀ ਸੋਚ ਨਾ ਰੱਖੋ ਕਿਉਂਕਿ ਮਾੜਾ ਫਲ ਦਰਖਤ ਤੋਂ ਆਪਣੇ ਆਪ ਹੀ ਡਿੱਗ ਜਾਂਦਾ ਹੈ ਆਪਣੀ ਪਲੈਨਿੰਗ ਨੂੰ ਹਮੇਸ਼ਾ ਇੰਨਾ ਮਜ਼ਬੂਤ ਰੱਖੋ ਕਿ ਲੋਕਾਂ ਨੂੰ ਲੱਗੇ ਕਿ ਤੁਸੀਂ ਹਾਰ ਰਹੇ ਹੋ ਪਰ ਜਿੱਤ ਤੁਹਾਡੀ ਹੀ ਹੋਣੀ ਚਾਹੀਦੀ ਹੈ ਕ ਇਕੱਲੇ ਹੋਣ ਤੇ ਤੁਸੀਂ ਉਨੇ ਦੁਖੀ ਨਹੀਂ ਹੋਵੋਗੇ ਜਿੰਨੇ ਗਲਤ ਵਿਅਕਤੀ ਨਾਲ ਰਹਿਣ ਤੇ ਤੁਸੀਂ ਦੁਖੀ ਹੋਵੋਗੇ ਧੋਖਾ ਫਰੇਬ ਅਤੇ ਪਾਪ ਦਾ ਫਲ ਇਸ ਧਰਤੀ ਤੇ ਹੀ ਭੁਗਤਣਾ ਪੈਂਦਾ ਹੈ ਯਾਦ ਰੱਖੋ ਸਮਾਂ ਕਿਸੇ ਨੂੰ ਮaaf ਨਹੀਂ ਕਰਦਾ ਪਤਾ ਨਹੀਂ ਲੋਕ ਐਨੀ ਹਸ਼ਿਆਰੀ ਕਿਉਂ ਸਿੱਖਦੇ ਹਨ ਨਾਲ ਵੀ ਰਹਿੰਦੇ ਹਨ ਇਰਖਾ ਵੀ ਕਰਦੇ ਹਨ ਰਿਸ਼ਤੇ ਵੀ ਨਿਮਾਉਂਦੇ ਹਨ ਦੁਸ਼ਮਣੀ ਵੀ ਨਿਮਾਉਂਦੇ ਹਨ ਮੂੰਹ ਤੇ ਕੁਝ ਹੋਰ ਅਤੇ ਪਿੱਠ ਪਿੱਛੇ ਕੁਝ ਹੋਰ ਹੀ ਹੁੰਦੇ ਹਨ ਸਮਾਂ ਅਤੇ ਸਥਿਤੀ ਕਦੇ ਵੀ ਬਦਲ ਸਕਦੀ ਹੈ ਇਸ ਲਈ ਕਦੇ ਵੀ ਕਿਸੇ ਦਾ અપਮਾਨ ਨਾ ਕਰੋ ਅਤੇ ਨਾ ਹੀ ਕਿਸੇ ਨੂੰ ਤੁਸ਼ ਸਮਝੋ ਤੁਸੀਂ ਸ਼ਕਤੀਸ਼ਾਲੀ ਹੋ ਸ਼ਕਤੀਸ਼ਾਲੀ ਹੋ ਸਕਦੇ ਹੋ ਪਰ ਸਮਾ ਤੁਹਾਡੇ ਤੋਂ ਵੀ ਵੱਧ ਸ਼ਕਤੀਸ਼ਾਲੀ ਹੈ ਜਿੰਦਗੀ ਵਿੱਚ ਸਿਰਫ ਦੋ ਹੀ ਸੱਚੇ ਸਾਥੀ ਹਨ ਇੱਕ ਤੁਹਾਡਾ ਕੀਤਾ ਕਰਮ ਅਤੇ ਦੂਜਾ ਪਰਮਾਤਮਾ ਬਾਕੀ ਸਭ ਇੱਥੇ ਮਿਲਦੇ ਹਨ ਅਤੇ ਇੱਥੇ ਹੀ ਵਿਛੜ ਜਾਂਦੇ ਹਨ ਜੋ ਆਪਣਾ ਨਾ ਹੋਇਆ ਉਸਤੇ ਕਦੇ ਹੱਕ ਨਾ ਜਤਾਓ ਅਤੇ ਜੋ ਸਮਝ ਨਾ ਸਕੇ ਉਸ ਨੂੰ ਕਦੇ ਦੁੱਖ ਨਾ ਦੱਸੋ ਜਦੋਂ ਤੱਕ ਮਨ ਵਿੱਚ ਔਟ ਅਤੇ ਦਿਲ ਵਿੱਚ ਪਾਪ ਹੈ ਉਦੋਂ ਤੱਕ ਸਾਰੇ ਮੰਤਰ ਅਤੇ ਜਾਪ بے ਅਰਥ ਹਨ ਅਨੇ ਆ ਕਿ ਚੁੱਪ ਰਹਿਣ ਵਾਲਾ ਹਮੇਸ਼ਾ ਰੋਇਆ ਹੈ ਤ੍ਰੇਤਰਾਸ਼ਟਰੀ ਦੀ ਚੁੱਪ ਨੇ ਵੀ ਸੋ ਪੁੱਤਰਾਂ ਨੂੰ ਘਵਾ ਦਿੱਤਾ ਤੁਸੀਂ ਕਿਸੇ ਦੀ ਫਿਤਰਤ ਨਹੀਂ ਬਦਲ ਸਕਦੇ ਜੋ ਪਿਆਜ਼ ਨੂੰ ਪਿਆਰ ਨਾਲ ਵੀ ਕੱਟੋ ਜੇ ਪਿਆਜ਼ ਨੂੰ ਪਿਆਰ ਨਾਲ ਵੀ ਕੱਟੋ ਤਾਂ ਵੀ ਹੰਝੂ ਨਿਕਲਦੇ ਹਨ ਜਨਮ ਹੋਣ ਤੇ ਵੰਡੀ ਜਾਣ ਵਾਲੀ ਮਠਾਈ ਨਾਲ ਸ਼ੁਰੂ ਹੋਈ ਜ਼ਿੰਦਗੀ ਦੀ ਖੇਡ ਸਰਾਹ ਦੀ ਖੀਰ ਤੇ ਆ ਕੇ ਖਤਮ ਹੋ ਜਾਂਦੀ ਹੈ ਇਹ ਜ਼ਿੰਦਗੀ ਦੀ ਮਠਾਸ ਹੈ ਅਤੇ ਇਹ ਵੱਡੀ ਵੱਦਕਿਸਮਤ ਦੀ ਗੱਲ ਹੈ ਕਿ ਬੰਦਾ ਇਹ ਦੋਵੇਂ ਚੀਜ਼ਾਂ ਦੋਵਾਂ ਮੌਕਿਆਂ ਤੇ ਨਹੀਂ ਖਾ ਸਕਦਾ ਜ਼ਿੰਦਗੀ ਕੀ ਹੈ ਆ ਕੇ ਨਹਾਏ ਅਤੇ ਨਹਾ ਕੇ ਚਲੇ ਤੁਸੀਂ ਉਸ ਪਲ ਆਜ਼ਾਦ ਹੋ ਜਾਓਗੇ ਜਦੋਂ ਤੁਸੀਂ ਇਹ ਚਿੰਤਾ ਕਰਨੀ ਛੱਡ ਦਿਓ ਕਿ ਦੂਸਰੇ ਤੁਹਾਡੇ ਬਾਰੇ ਕੀ ਸੋਚਦੇ ਹਨ ਸੋ ਦੋਸਤੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਲਾਇਕ ਜਰੂਰ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਬਹੁਤ ਬਹੁਤ ਧੰਨਵਾਦ